ਤੁਹਾਡੇ ਮੈਂ ਸਭ ਤੋਂ ਪਹਿਲਾਂ ਆਪ ਨੂੰ ਸਾਰਿਆਂ ਨੂੰ ਪੰਜਾਬ ਪੰਜਾਬ ਸਰਕਾਰ ਦੀ ਸੀਐਮ ਸਾਹਿਬ ਮਾਨਯੋਗ ਪੰਜਾਬ ਦੀ ਜਿਹੜੀ ਵਚਨਬੰਦਤਾ ਹੈਗੀ ਐ ਐਸਟ ਔਰਗੇਨਾਈਜ਼ਡ ਕ੍ਰਾਈਮ ਉਹ ਦਿਖਾਉਂਗਾ ਉਹਦੀ ਵਚਨਬੰਦਤਾ ਨੂੰ ਦਿਖਾਉਂਗਾ ਜਿਹੜੇ ਸਾਡੇ ਡੀਜੀਪੀ ਸਾਹਿਬ ਨੇ ਜਿਹੜਾ ਆਪਰੇਸ਼ਨ ਲਾਂਚ ਕੀਤਾ ਹੈਗਾ ਪ੍ਰਹਾਰ 2 ਅਗੇਂਸਟ ਦੀ ਔਰਗੇਨਾਈਜ਼ਡ ਕ੍ਰਾਈਮ ਗੈਂਗਸਟਰਸ ਪ੍ਰਹਾਰ 1 ਵਾਸ ਸਕਸੈਸਫੁਲ ਫੇਰ ਉਸ ਤੋਂ ਉਹਦੀ ਸਕਸੈਸ ਨੂੰ ਦੇਖਦੇ ਹੋਏ ਪ੍ਰਹਾਰ 2 ਲਾਂਚ ਕੀਤਾ ਗਿਆ ਹੈਗਾ ਸਾਡਾ ਪਹਿਲਾ ਦਿਨ ਜਿਹੜਾ ਕੱਲ ਦਾ ਗੁਜ਼ਰਿਆ ਚੰਗਾ ਸੀਗਾ ਹਜ਼ਾਰ ਦੇ ਕਰੀਬ ਰੈਸਟਾਂ ਸਾਰੇ ਪੰਜਾਬ ਦੇ ਓਵਰਆਲ ਪੰਜਾਬ ਦੇ ਵਿੱਚ ਹੋਈਆਂ 140 ਦੇ ਕਰੀਬ ਬਾਦਰੇਂਜ ਦੇ ਵਿੱਚ ਹੋਈਆਂ ਇਹ ਜਿਹੜੀ ਅੱਜ ਜਿਹੜੀ ਪ੍ਰੈਸ ਕਾਨਫਰੈਂਸ ਦਾ ਮੇਨ ਜਿਹੜਾ ਮੰਤਵ ਹੈਗਾ ਮੈਂ ਇਸ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੰਟਰੋਡਿਊਸ ਕਰਾਉਣਾ ਚਾਹੂੰਗਾ ਸਬ ਇਨਸਪੈਕਟਰ ਸਤਵਿੰਦਰ ਨੂੰ ਸਬ ਇਨਸਪੈਕਟਰ ਗੁਰਬਖਸ਼ ਸਿੰਘ ਨੂੰ ਤੇ ਏਐਸਆਈ ਤਰਸੀਮ ਸਿੰਘ ਨੂੰ ਜਿਨ੍ਹਾਂ ਨੇ ਸ਼੍ਰੀ ਸੁਹੇਲ ਮੀਰ ਜੀ ਦੀ ਅਗਵਾਈ ਹੇਠ ਬਹੁਤ ਹੀ ਛਲਾਗਾ ਜੋ ਕੰਮ ਕੀਤਾ ਹੈਗਾ ਸਾਨੂੰ ਇੱਕ ਇਨਪੁਟ ਮਿਲੀ ਸੀ ਸੈਂਟਰਲ ਏਜੰਸੀ ਤੋਂ ਵਿਦ ਰਿਗਾਰਡ ਟੂ ਦੀ ਸਮਗਲਿੰਗ ਆਫ ਦੀ ਐਕਸਪਲੋਸਿਵ ਥਿੰਗਸ ਜਿਹੜੀਆਂ ਕਰਾਸ ਦੀ ਬਾਰਡਰ ਸੈਂਟਰਲ ਏਜੰਸੀਜ਼ ਦੀ ਜਿਹੜੀ ਇਨਪੁਟ ਸੀਗੀ ਉਹ ਮਿਲੀ ਉਸ ਨੂੰ ਬਹੁਤ ਚੱਜੇ ਟੰਗ ਨਾਲ ਸ਼੍ਰੀ ਸੁਹੇਲ ਮੀਰ ਜੀ ਨੇ ਪਰਸਨਲ ਇਸ ਨੂੰ ਇਸ ਸਾਰੀ ਇਨਪੁਟ ਨੂੰ ਐਨਲਾਈਜ਼ ਕੀਤਾ ਆਪਣੀ ਕਮਾਂਡ ਹੇਠ ਟੀਮਾਂ ਨੂੰ ਕਨਸਟੀਟਿਊਟ ਕੀਤਾ ਐਬਲੀ ਲੈਡ ਬਾਈ ਸ਼੍ਰੀ ਦਿੱਤਿਆ ਵਾਰੀਅਰ ਐਸ ਪੀ ਡੀ ਜਿਸ ਤਰ੍ਹਾਂ ਮੈਂ ਦੱਸਿਆ ਤੁਹਾਨੂੰ ਤਿੰਨ ਜਿਹੜੇ ਸਾਡੇ ਹੋਰ ਆਫੀਸਰ ਸੀ ਜਿਨ੍ਹਾਂ ਦਾ ਮੈਂ ਨਾਮ ਲਿੱਤਾ ਬੜਾ ਕੋਆਰਡੀਨੇਟਡ ਤੇ ਇੰਟੈਲੀਜੈਂਸ ਲੈਡ ਆਪਰੇਸ਼ਨਸ ਜਿਹੜਾ ਸੈਂਟਰਲ ਏਜੰਸੀਜ਼ ਨਾਲ ਕੀਤਾ ਇਹਨਾਂ ਨੇ ਸਹਿਲਮੀਰ ਦੀ ਟੀਮ ਨੇ ਇਹ ਅਮਸਰ ਰੋਲਰ ਪੁਲਿਸ ਵਧਾਈ ਦੀ ਪਾਤਰ ਹੈ ਇਸ ਦੇ ਚੱਲਦੇ ਹੋਏ ਅਸੀਂ ਇੱਕ ਬਹੁਤ ਵੱਡਾ ਜਿਹੜਾ ਨੈਟਵਰਕ ਹੈ ਉਸ ਨੂੰ ਉੱਤੇ ਪਰਦਾ ਫਾਸ਼ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਜਿਹੜਾ ਕ੍ਰਾਸ ਦੀ ਬਾਰਡਰ ਆਈਐਸਆਈ ਸਪான்ਸਰਡ ਚੱਲ ਰਿਹਾ ਸੀ ਅਸੀਂ ਇਹਦੇ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਹੈ ਸੁਖਮਿੰਦਰ ਚੱਕ ਮਿਸ਼ਰੀਵਾਲ ਦਾ ਥਾਣਾ ਲੋਪੋਗੇ ਦਾ ਜਿਹਦੇ ਤੋਂ ਦੋ ਹੈਂਡ ਗ੍ਰੇਨੇਡ ਬਰਾਮਦ ਕੀਤੇ ਗਏ ਨੇ ਪੀ 86 ਚਾਈਨਿਸ ਮੇਡ ਇਸ ਦੀ ਜਿਹੜੀ ਮੋਢਲੀ ਪਿਛਗਛਾਈ ਹੈ ਇਹਦੇ ਵਿੱਚ ਹੋਰ ਜਾਣਿਆਂ ਦੀ ਜਿਹੜੀ ਸ਼ਮੂਲੀਅਤ ਹੈ ਉਹ ਖੁੱਲ ਕੇ ਸਾਹਮਣੇ ਆਈ ਹੈ ਜਿਨ੍ਹਾਂ ਦੇ ਮੈਂ ਹਾਲੇ ਖੁਲਾਸੇ ਨਹੀਂ ਕਰ ਪਾਵਾਂਗਾ ਕਿਉਂਕਿ ਉਹਨਾਂ ਨੂੰ ਗ੍ਰਿਫਤਾਰ ਕਰਨ ਲਈ ਛਾਪੇ ਮਾਰੀ ਤੇ ਧਰਪੜ ਅਕੜ ਜਾ ਰਹੀ ਹੈ ਪਰ ਇੰਨਾ ਮੈਂ ਤੁਹਾਨੂੰ ਕਹਿ ਸਕਦਾ ਕਿ ਹੋਰ ਰਿਕਵਰੀਜ਼ ਤੇ ਹੋਰ ਗ੍ਰਿਫਤਾਰੀਆਂ ਬਹੁਤ ਜਲਦ ਅਸੀਂ ਕਰਕੇ ਤੁਹਾਡੇ ਸਮੁਖ ਤੁਹਾਨੂੰ ਤੁਹਾਨੂੰ ਅਪਡੇਟ ਦੇ ਦਿਆਂਗੇ। ਕੁਐਸਚਨ ਜਿਹਦਾ ਰਹਿਣ ਵਾਲਿਆ ਹੈ ਇਹ ਸੁਖਮਨ ਜੀ ਮੈਂ ਚੱਕ ਮਿਸ਼ਰੀ ਵਾਲਾ थाना लोपो ਕੀ। ਇਸ ਤੋਂ ਮੈਨੇ ਹੀ ਸਾਰੇ ਤੇ ਪਰਚੇ ਦਰਜ ਨੇ। ਨਹੀਂ ਇਹਦੇ ਸੁਖਮਨ ਦਾ ਹਲੇ ਤੱਕ ਸਾਡੇ ਕੋਲੇ ਸਾਹਮਣੇ ਕੋਈ ਕ੍ਰਿਮਨਲ ਰਿਕਾਰਡ ਨਹੀਂ ਹੈ। ਆਈ ਸਰ ਪਾਕਿਸਤਾਨਾ ਨਹੀਂ ਹੈ, ਡਰੋਨ ਹੀ ਹੈ। ਹਾਂ ਇਹਦਾ ਜਿਹੜੋ ਹਲੇ ਪੁੱਛ ਗਏ ਜਿਸ ਤੋਂ ਜੋ ਮੁੱਢਲੀ ਪੁੱਛ ਗਏ ਜਿਸ ਤੋਂ ਪਤਾ ਲੱਗਾ ਹੈਗਾ ਮੋਸਟ ਲਾਈਕਲੀ ਦੇ ਆਰ ਇਹ ਡਰੋਨ ਡਰਾਪਿੰਗ ਨਾਲ ਹੀ ਹੋਈ ਹੋਈ ਹੈ। ਅਰੇ ਇਹਨਾਂ ਨੇ ਕੋਈ ਵਾਰਦਾਤ ਪਹਿਲਾਂ ਕੀਤੀ ਹੈ ਕਿਉਂਕਿ ਜਿਵੇਂ ਥਾਣੇ ਦੇ ਉੱਤੇ ਹੈਂਡ ਗ੍ਰਨੇਡਰ ਕੋਈ ਸੀ ਕਿ ਹਮਲੇ ਹੋਏ ਸੀ ਕੋਈ ਉਹਦਾਂ ਹਾਲੇ ਜਿਹੜੇ ਇਹਦੀ ਜਿਹੜੀ ਗ੍ਰਿਫਤਾਰੀ ਹੈ ਸਾਡੇ ਕੋਲੇ 4 ਦਿਨ ਦਾ ਇਹਦਾ ਪੁਲਿਸ ਰਿਮਾਰਡ ਮਿਲਿਆ ਹੈਗਾ ਮੈਂ ਤੁਹਾਨੂੰ ਸਿਰਫ ਰਿਕਵਰੀ ਬਾਰੇ ਦੱਸਿਆ ਹੈਗਾ ਸਾਨੂੰ ਜਿਹੜੇ ਹੋਰ ਪਲੇਅਰਸ ਇਹਦੇ ਵਿੱਚ ਇਹ ਸਾਰੇ ਕੌਨਸਪੀਰੇਸੀ ਵਿੱਚ ਸ਼ਾਮਲ ਨੇ ਉਹਨਾਂ ਨੂੰ ਅਸੀਂ ਕਾਫੀ ਹੱਦ ਤੱਕ ਅਸੀਂ ਅਨਮਾਸਕ ਕਰ ਲਿਆ ਹੈਗਾ ਉਹਨਾਂ ਦੀ ਧਰ ਪਕੜ ਲਈ ਛਾਪੇਮਾਰੀ ਜਾਰੀ ਹੈ ਹੋਰ ਰਿਕਵਰੀਜ਼ ਵੀ ਮੈਂ ਤੁਹਾਨੂੰ ਇਸ ਪਲੇਟਫਾਰਮ ਤੇ ਦੱਸ ਸਕਦਾ ਹਾਂ ਜ਼ਿੰਮੇਵਾਰੀ ਨਾਲ ਹੋਰ ਰਿਕਵਰੀਜ਼ ਵੀ ਅਸੀਂ ਕਰਾਂਗੇ ਜਿਵੇਂ ਜਿਵੇਂ ਗ੍ਰਫਤਾਰੀਆਂ ਹੋਣਗੀਆਂ ਅਸੀਂ ਤੁਹਾਨੂੰ ਅਪਡੇਟ ਕਰਦੇ ਹਾਂ ਕੋਈ ਰਿਡਾਰਟ ਨਹੀਂ ਇਸ ਕੇਸ ਦੇ ਵਿੱਚ ਹਾਂਜੀ ਕੋਈ ਜਿਹੜਾ ਜੀਐਚ ਹੋਵੇ ਜਾਂ ਨਹੀਂ ਇਸ ਤਰ੍ਹਾਂ ਦਾ ਇਸ ਟਾਈਮ ਤੇ ਕੁਝ ਨਹੀਂ ਮੈਂ ਤੁਹਾਨੂੰ ਨਾਲ ਕਮਿਟ ਕਰਾਂਗਾ ਕਿਉਂਕਿ ਇਹ ਸਾਡੀ ਤਫ਼ਤੀਸ਼ ਦਾ ਜਿਹੜਾ ਹੈਗਾ ਵਿਸ਼ੇ ਆ ਉਹਨਾਂ ਤਫ਼ਤੀਸ਼ ਪ੍ਰਭਾਵਿਤ ਹੁੰਦੀ ਹੈ ਥਿਸ ਇਸ ਅ ਵੈਰੀ ਗੁੱਡ ਆਪਰੇਸ਼ਨ ਔਰ ਇਹਦੇ ਲਈ ਸਹਿਲ ਮੀਰ ਜੀ ਤੇ ਉਹਨਾਂ ਦੀ ਟੀਮ ਉਹਦਾ ਇਹ ਪਾਤਰ ਐਂਡ ਦੀਸ ਆ ਹੀਰੋਜ਼ ਵਿਚ ਆਰ ਸਿਟਿੰਗ ਬਿਸਾਈਡਸ ਮੀ ਇੱਕ ਸਰ ਹੋਰ ਚੱਕਮਿਸਰੀ ਖਾਨ ਦਾ ਹੀ ਲੜਕਾ ਫਰਾਰ ਦੱਸਿਆ ਜਾ ਰਿਹਾ ਐ ਇਸ ਕੇਸ ਦੇ ਵਿੱਚ ਉਸ ਨੂੰ ਕਿਵੇਂ ਦੇਖਣੇ ਕੋਸ਼ਿਸ਼ ਕਰ ਤਾ ਉਸ ਨਹੀਂ ਕਰ ਸਕਦਾ ਨਹੀਂ ਉਹ ਦੇ ਮੈਨੂੰ ਨਹੀਂ ਪਤਾ ਤੁਸੀਂ ਕਿਹੜੀ ਗੱਲ ਕਰਦੇ ਪਈਓ ਕੌਣ ਫਰਾਰ ਦੱਸਿਆ ਜਾ ਰਿਹਾ ਐ ਅਸੀਂ ਤਾਂ ਆਪਦੀ ਤਫ਼ਤੀਸ਼ ਨਾਲ ਹੀ ਕਰਾਂਗੇ ਜੋ ਸਾਡੀ ਤਫ਼ਤੀਸ਼ ਵਿੱਚ ਮੈਨੂੰ ਹੁਣ ਪਤਾ ਨਹੀਂ ਤੁਸੀਂ ਕਿਹੜੇ ਬਾਰੇ ਦੀ ਗੱਲ ਕਰ ਰਹੇ ਹੋ ਕਿ ਇੱਕ ਤੁਸੀਂ ਕਾਬੂ ਕਰ ਲਿਆ ਜੀ ਨਹੀਂ ਮੈਨੂੰ ਇਸ ਬਾਰੇ ਨਹੀਂ ਪਤਾ ਤੁਹਾਨੂੰ ਦੇ ਪਤਾ ਹੋਊਗਾ ਤੁਹਾਨੂੰ ਤੁਹਾਡੇ ਸਵêter ਮੇਰੇ ਨਾਲ ਜ਼ਿਆਦਾ ਦੇ ਜੀ ਸਾਹਿਬ ਇਹਨੂੰ ਜਿਹੜੇ ਕਿਲਪਟਾਰ ਹੋਏ ਨੇ ਇੱਕ ਮਿੰਟ ਸਾਰ ਇੱਕ ਮਿੰਟ ਜਿਹੜੇ ਕਿਲਪਟਾਰ ਹੋਏ ਨੇ ਇਹਨੂੰ ਆਪਾਂ ਹਥਿਆਰੰਦ ਨੈਟਵਰਕ ਦਾ ਇੱਕ ਨੁਮਾਇਦਾ ਕਵਾਂਗੇ ਗੈਂਗਸਟਰ ਕਵਾਂਗੇ ਜਾਂ ਤਾਕਵਾਦੀ ਕਵਾਂਗੇ ਕਿਹੜੀ ਸ਼੍ਰੇਣੀ ਚਾਹਤ ਹੈ ਦੇਖੋ ਜਿਸ ਤਰ੍ਹਾਂ ਦੇ ਇਹ ਘਾਤਕ ਹਥਿਆਰ ਸਾਨੂੰ ਇਹ ਬਰਾਮਦ ਹੋਏ ਨੇ ਇਹ ਬੇਸਿਕਲੀ ਦੇਖੋ ਇਹ ਬੜੀ ਥਿਨ ਲਾਈਨ ਹੈਗੀ ਹੈ ਅੱਜ ਕੱਲ ਜਿਹੜੀ ਰੈਡੀਕਲਿਜ਼ਮ ਦੇ ਜਿਹੜੇ ਮੇਨ ਜਿਹੜੇ ਜਿਹੜੇ ਬਦਮਾਸ਼ ਨੇ ਜਿਹੜੇ ਇਥੋਂ ਦੇਸ਼ ਭੱਜ ਚੁੱਕੇ ਨੇ ਦੇਖੋ ਬੇਸਿਕਲੀ ਆਈਐਸਆਈ ਦੇ ਹੱਥੇ ਚੜੇ ਹੋਏ ਨੇ ਔਰ ਉਹਨਾਂ ਦੀ ਆਈਐਸਆਈ ਸਪான்ਸਰਡ ਜਿਹੜੀ ਨਾਰਕੋ 테ਰਰਿਜ਼ਮ ਹੈਗੀ ਹੈ ਆਪਾਂ ਹਮੇਸ਼ਾ ਵਰਡ ਵਰਡ ਯੂਜ਼ ਕਰਦੇ ਹੀ ਆ ਜਦੋਂ ਵੀ ਆਪਾਂ ਪ੍ਰੈਸ ਕਾਨਫਰੰਸ ਕਰਦੇ ਆ ਨਾਲ-ਨਾਲ ਐਨਡੀਪੀਐਸ ਹੈ ਨਾਲ-ਨਾਲ ਹਥਿਆਰ ਹੈ ਸੋ ਇਹ ਉਸੇ ਦੀ ਲੜੀ ਦੇ ਵਿੱਚ ਪੰਜਾਬ ਨੂੰ ਡੀਸਟੈਬਲਾਈਜ਼ ਕਰਨ ਲਈ ਹਿੰਦੁਸਤਾਨ ਨੂੰ ਡੀਸਟੈਬਲਿਸ਼ ਕਰਨ ਲਈ ਜਿਹੜੀਆਂ ਆਈਐਸਆਈ ਸਮੇਂ-ਸਮੇਂ ਪਰ ਕੋਜੀ ਹਰਕਤਾਂ ਉਹਨਾਂ ਦੇ ਨਾਪਾਕ ਰਾਦਦੇ ਨੇ ਉਹਨਾਂ ਦੀ ਲੜੀ ਦੇ ਵਿੱਚ ਹੀ ਇਹ ਇੱਕ ਪਾਠ ਹੈ ਤੇ ਤੇਜ ਦਰੋਹ ਦਾ ਮਾਮਲਾ ਕਾਨੂੰਨ ਦੇ ਧਾਰਾਂ ਲੱਗਣਗੇ ਇਹਦਾ ਮਤਲਬ ਨਹੀਂ ਇਹਦੇ ਵਿੱਚ ਜਿਹੜਾ ਹਲੇ ਤਾਂ ਫਿਲਹਾਲ ਅਸੀਂ ਐਕਸਪਲੋਸਿਵ ਐਕਟ ਦੇ ਵਿੱਚ ਇਸ ਦੇ ਉੱਤੇ ਪਰਚਾ ਦਰਜ ਕੀਤਾ ਹੈਗਾ ਹਾਂ ਜਿਸ ਤਰ੍ਹਾਂ ਇਹਦੇ ਉੱਤੇ ਜਿਵੇਂ ਹੋਰ ਬੰਦੇ ਇਹਨਾਂ ਦੀ ਪੁੱਛਗਿੱਛ ਵਿੱਚ ਸਾਹਮਣੇ ਆਏ ਆ ਆਰਗੇਨਾਈਜ਼ਡ ਕ੍ਰਾਈਮ ਦਾ ਤਾਂ ਇਹਦੇ ਵਿੱਚ ਧਾਰਾ ਜੁੜੇਗੀ ਫਿਰ ਜਿਸ ਤਰ੍ਹਾਂ ਹੋਰ ਕੋਈ ਹੁੰਦਾ ਜਿਸ ਤਰ੍ਹਾਂ ਕੋਈ ਰੈਲੇਵੈਂਟ ਸੈਕਸ਼ਨਸ ਹੋਣਗੇ ਐਸ ਪਰ ਲਾ ਵਿਓਲੈਂਸ ਸਾਡੇ ਸਰ ਦੇ ਵਿੱਚ ਸਰ ਕੀ ਜੇ ਕੁਝ ਹੋ ਰਿਹਾ ਪਰ ਨਹੀਂ ਹਲੇ ਨਹੀਂ ਹਲੇ ਤਾਂ ਇਹਨਾਂ ਤੋਂ ਕਵਰੀ ਦੋਹਰ ਰਿਹਾ ਹੈ ਡੇਟਾ ਸਾਡੇ ਸਰ ਦੇ ਵਿੱਚ ਸਰ ਰਾਇਸਾਨੀ ਤੇ ਡੇਟ ਫਰੋਕ ਹੋਇਆ ਸੀਗਾ ਇਹਨਾਂ ਦੀ ਕੋਸ਼ਿਸ਼ ਤੇ ਹੋਈ ਹੋਏਗੀ ਨਾ ਕਿ ਅਸੀਂ ਕਿ ਲੋੜ ਕਿੱਥੇ ਹੀ ਕਰਨਾ ਮਤਲਬ ਦੇਖੋ ਜਿਹੜੀ ਤਫਤੀਸ਼ ਹੁੰਦੀ ਹੈ ਪ੍ਰੀਜ਼ੰਪਸ਼ਨਸ ਤੇ ਨਹੀਂ ਹੁੰਦੀ ਤਫਤੀਸ਼ ਫੈਕਟਸ ਤੇ ਹੁੰਦੀ ਹੈ ਮੈਂ ਤੁਹਾਨੂੰ ਇਸ ਤਰ੍ਹਾਂ ਕਹਾਂ ਕਿ ਕਿੱਥੇ ਚੱਲਨੇ ਸੀ ਕਿਵੇਂ ਚੱਲਨੇ ਸੀ ਇਹਦਾ ਤਫਤੀਸ਼ ਦਾ ਇੱਕ ਵਿਸ਼ਾ ਹੈਗਾ ਜਿਵੇਂ ਜਿਵੇਂ ਤਫਤੀਸ਼ ਹੋਏਗੀ ਜਿਵੇਂ ਜਿਵੇਂ ਤਫਤੀਸ਼ ਪ੍ਰਗਤੀ ਕਰੇਗੀ ਉਹਨੂੰ ਅਪਡੇਟ ਅਸੀਂ ਕਰਦੇ ਆ। ਭਾਈ ਇਹ ਜਿਹੜੇ ਲੋਕ ਜਿਹੜੇ ਇਨਵੋਲਵ ਹੁੰਦੇ ਨੇ ਆਪਾਂ ਇਹਨਾਂ ਨੂੰ ਜ਼ਲੀਮਰੀ ਵੌਇਸ ਵੀ ਕਹਿ ਸਕਦੇ ਆ ਕਿ ਗਿਊਰ ਕਰਦੇ ਨੇ ਸਮਾਨ ਨੂੰ ਉਹਦਾ ਸਮਾਨ ਚੱਕਦੇ ਆ। ਜੀ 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 ਇਹਨਾਂ ਨੂੰ ਲਾਲਚ ਕੀ ਦਿੱਤਾ ਜਾਂਦਾ ਬੇਸਿਕਲੀ ਕਿ ਗਏ ਕਿ ਜਾਂ ਤਾਂ ਇਹਨਾਂ ਕੋ ਨੌਕਰੀਆਂ ਹੈ ਨਹੀਂ ਤੇ ਕਿਉਂਕਿ ਅਸੀਂ ਦੇਖਨੇ ਆ ਜਿਵੇਂ ਤੁਸੀਂ ਖੁਦ ਹੀ ਦੱਸਿਆ ਕਿ ਅਸੀਂ ਕਾਫੀ ਲੋਕ ਜਿਹੜੇ ਆ ਵਕਵਾ ਕੇਸਾਂ ਦੇ ਵਿੱਚ ਤਾਂ ਉਹਨਾਂ ਨੂੰ ਇਹ ਉਪਕਾਰ ਕੀਤਾ। ਇਹ ਜਿਹੜੇ 18 ਤੋਂ 24 ਸਾਲ ਦੇ ਨੌਜਵਾਨ ਹੈ ਸਾਰੇ ਇਹ ਇਸੇ ਕਮਾਜੇ ਪਏ ਹੋਏ ਨੇ ਕਿਵੇਂ ਆਪਾਂ ਇਸ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ ਇਹ ਬਹੁਤ ਵੱਡੀ ਤਰਸਦੀ ਹੈ ਤੁਸੀਂ ਬਹੁਤ ਇੱਕ ਵੈਲਿਡ ਕੁਐਸਚਨ ਇਹ ਪੁੱਛਿਆ ਹੈਗਾ ਆਪਾਂ ਹਰ ਪ੍ਰੈਸ ਕਾਨਫਰੰਸ ਦੇ ਵਿੱਚ ਇਹਦੀ ਇਹਦਾ ਇੱਕ ਆਪਾਂ ਹੱਲ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹੈਗੇ ਆ ਬੇਸਿਕਲੀ ਜਿਹੜਾ ਇਹ ਇੱਕ ਸੋਸਾਇਟੀਲ ਇਸ਼ੂ ਹੈਗਾ ਇਹ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਕਿਹਾ ਕਿ ਜਿਹੜੇ ਬਾਹਰ ਬੈਠੇ ਆ ਆਪ ਬਦਮਾਸ਼ ਭੱਜ ਗਏ ਆਪ ਆਪਣੀ ਜ਼ਿੰਦਗੀ ਐਸ਼ ਨਾਲ ਜੀ ਰਹੇ ਆ ਇਹਨਾਂ ਦਾ ਮਜਬੂਰੀ ਦਾ ਫਾਇਦਾ ਉਠਾਉਂਦੇ ਐ ਮੈਂ ਮੰਨਦਾ ਇਹਨਾਂ ਦੀ ਇਕਨੋਮਿਕ ਜਿਹੜਾ ਸਟੇਟਸ ਹੁੰਦਾ ਹੈ ਉਹਦਾ ਫਾਇਦਾ ਉਠਾਉਂਦੇ ਨੇ ਇਹਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਸਿੱਟਦੇ ਨੇ ਉਹ ਤਾਂ ਕਿ ਇਹਨਾਂ ਨੂੰ ਐਡਿਕਟ ਬਣਾ ਕੇ ਫਿਰ ਇਹਨਾਂ ਤੋਂ ਕੰਮ ਲੈਂਦੇ ਨੇ ਪੈਸਿਆਂ ਦਾ ਲਾਲਚ ਦਿੰਦੇ ਨੇ ਔਰ ਦੂਜਾ ਇਹ ਹੈ ਕਿ ਅਸੀਂ ਤੁਹਾਡੇ ਪਾਸਪੋਰਟ ਬਣਵਾ ਕੇ ਤੁਹਾਨੂੰ ਬਾਹਰ ਕੱਢ ਲਾਂਗੇ ਉਹਦਾ ਲਾਲਚ ਦਿੰਦੇ ਨੇ ਜਿਸ ਵਿੱਚ ਮੰਦਭਾਗ ਮੈਂ ਕਹੂੰਗਾ ਜਿਹਦੇ ਵਿੱਚ ਸਾਡੇ ਨੌਜਵਾਨ ਇਸ ਵਿੱਚ ਚਾਂਸੇ ਵਿੱਚ ਫਸ ਜਾਂਦੇ ਨੇ ਤੇ ਇਹ ਗਲਤ ਕੰਮ ਕਰਦੇ ਸਾਰੇ ਲੋਕ ਪੈਡਿਕਨ ਸਾਹਿਬ ਮਸਨੀ ਹੈ ਕਿ ਉਹਨਾਂ ਦਾ ਬੇਟਾ ਕਿੱਧਰ ਜਾ ਰਿਹਾ ਹੈ ਕਿਸੀ ਜਿਹੜਾ ਉਹ ਸਤਸਾਇਆ ਹੇਠਲਾ ਕੰਮ ਕਰ ਰਿਹਾ ਥੋੜਾ ਜਿਹਾ ਉਹ ਤੁਹਾਨੂੰ ਲੱਗਦਾ ਨਹੀਂ ਕਿ ਮਾਪਿਆਂ ਨੂੰ ਵੀ ਆਪਣੇ ਬੱਚਿਆਂ ਵੱਲ ਧਿਆਨ ਦੇਣਾ ਚਾਹੀਦਾ ਮੈਂ ਆਪ ਨੂੰ ਪਹਿਲਾਂ ਹੀ ਦੱਸਿਆ ਕਿ ਇਹ ਆਪਣੀ ਸੋਸਾਇਟੀ ਦੀ ਜਿਹੜੀ ਹੈਗੀ ਹੈ ਇਸ਼ੂ ਹੈ ਇਹ ਸੋਸਾਇਟੀ ਦਾ ਸੋਸਾਇਟੀ ਲਈ ਬਹੁਤ ਵੱਡਾ ਅਜੋਕੇ ਸਮੇਂ ਦੇ ਵਿੱਚ ਬਹੁਤ ਵੱਡਾ ਚੈਲੰਜ ਹੈ ਮਾਬ ਮਾਪਪਾ ਲਈ ਵੀ ਤੇ ਸੋਸਾਇਟੀ ਐਜ਼ ਅ ਹੋਲ ਲਈ ਵੀ ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਸਰ ਪੁਲਿਸ ਕਿਸ ਤਰ੍ਹਾਂ ਲੱਗੀ ਹੈ ਤੁਸੀਂ ਰਾਤ ਦੀ ਕੋਈ ਨਾ ਹਾਂ ਕੋਲ ਸੀ ਵੀ ਰਾਜ ਦੇ ਡੇਰਾਵਾ ਬਣਾ ਸਾਰੀ ਪੁਲਿਸ ਦੀ ਜਸਤ ਪ੍ਰੈਸ਼ਰ ਮਹਾਰ ਵੀ ਚਲਾ ਰਹੇ ਤੁਸੀਂ ਜੁਧ ਨਸ਼ਾ ਦੇ ਲਾਅ ਐਂਡ ਆਰਡਰ ਦੇਖ ਰਹੇ ਹੋ ਫੁੱਲ ਇਸ ਲਾਈਕ ਚੈਲੰਜ ਹੈ ਕਿ ਪੁਲਿਸ ਨੇ ਕਿਹ ਗਲੈਜਮੈਨ ਕੀ ਕਰ ਮੈਨੇਜ ਹੋ ਰਿਹਾ ਹੈ ਸਭ ਕੁ ਠੀਕ ਹੈ ਪੰਜਾਬ ਪੁਲਿਸ ਇਸ ਸੈਕੰਡ ਟੂ ਨਨ ਪੰਜਾਬ ਇੱਕ ਵਾਹਿਦ ਪੁਲਿਸ ਹੈ ਜਿਹੜੀ ਸਾਰੇ ਦੁਨੀਆ ਦੇ ਵਿੱਚ ਜਿਸ ਨੇ ਅੱਤਵਾਦ ਦਾ ਖਾਤਮਾ ਕੀਤਾ ਯੂ ਡੋਨਟ ਫਾਈਂਡ ਐਨੀ ਅਦਰ ਐਗਜ਼ਾਮਪਲ ਇਨ ਹੋਲ ਆਫ ਦੀ ਵਰਲਡ ਇਹ ਪੰਜਾਬ ਪੁਲਿਸ ਹੈ ਜਿਹੜੀ ਸਕਸ਼ਮ ਹੈ ਮੋਟੀਵੇਟਿਡ ਹੈ ਇਨੇ ਸੈਕਰੀਫਾਈਸਾਂ ਤੋਂ ਬਾਅਦ ਵੀ ਇਹ ਆਪਣਾ ਇਹਨਾਂ ਦੀ ਇਹਨਾਂ ਦਾ ਬੇਟਾ ਵੀ ਪੁਲਿਸ ਵਿੱਚ ਹੈਗਾ ਤੇ this is this speaks of the dedication and motivation ਕੋਈ ਭੱਜ ਨਹੀਂ ਰਿਹਾ ਆਪਣੀ ਡਿਊਟੀ ਤੋਂ ਅਗਲੀ ਪੀੜ੍ਹੀ ਨੂੰ ਵੀ ਇਹਨਾਂ ਨੇ ਪੁਲਿਸ ਵਿੱਚ ਹੀ ਰੱਖਿਆ ਠੀਕ ਹੈ ਸਰ ਸਾਰੇ ਇਹਨਾਂ ਦੀ ਪਹਿਲੀ ਕਨਸਾਈਨਮੈਂਟ ਸੀ ਕਿ ਇਸ ਤੋਂ ਪਹਿਲੇ ਵੀ ਆਈਆਂ ਨੇ ਕਿਸ ਦੀ ਹੈ ਜਿਹੜੀ ਸਮਾਨ ਭਰਿਆ ਗਿਆ ਜਿਹੜਾ ਪਤਾ ਭਰਿਆ ਵਾ ਦੇਖੋ ਇਹਦੇ ਵਿੱਚ ਇਹਦੇ ਵਿੱਚ ਇਹਦੇ ਵਿੱਚ ਇਹ ਹੈ ਕਿ ਇਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਇਸ ਨੂੰ ਡਿਲੀਵਰ ਕਰਤੇ ਗਏ ਹੈ ਇਹ ਜਿਸ ਤੋਂ ਅਸੀਂ ਫਿਰ ਸਾਨੂੰ ਇਨਪੁਟ ਇਹਦੇ ਬਾਰੇ ਮਿਲੀ ਸੀ ਤੁਰੰਤ ਸਹਿਲ ਮੀਰ ਜੀ ਨੇ ਜਵੇਂ ਮੈਂ ਦੱਸਿਆ ਟੀਮਾਂ ਕੌਨਸਟੀਟਿਊਟ ਕੀਤੀਆਂ ਬਿਨਾਂ ਸਮਾਂ ਗਵਾਏ ਬਹੁਤ ਵੱਡਾ ਟਾਸਕ ਹੁੰਦਾ ਹੈ ਉਹਨਾਂ ਨੂੰ ਹਰ ਚੀਜ਼ ਨੂੰ ਐਨਲਾਈਜ਼ ਕਰਨਾ ਫੋਨਸ ਨੂੰ ਐਨਲਾਈਜ਼ ਕਰਨਾ ਸਾਰਾ ਕੁਝ ਜਿਹੜਾ ਟੈਕਨੀਕਲ ਜਿਹੜੀ ਇੰਟੈਲੀਜੈਂਸ ਹੁੰਦੀ ਹੈ ਹਿਊਮਨ ਇੰਟੈਲੀਜੈਂਸ ਨੂੰ ਪ੍ਰੈਸਨ ਕੀਤਾ ਉਹਦੇ ਵਿੱਚ ਇਸ ਦੇ ਪੁੱਛਗਿਛ ਤੇ ਬਾਅਦ ਜਿੱਥੇ ਇਹਨੇ ਇਹਨੂੰ ਡਿਲੀਵਰ ਹੋਈ ਸੀ ਤੇ ਜਿੱਥੇ ਇਹਨੇ ਦੱਸਿਆ ਉੱਥੋਂ ਅਸੀਂ ਦੇ ਦੋ ਹੈਂਡਗ੍ਰੇਡਾ ਦੀ ਰਿਕਵਰੀ ਕੀਤੀ ਹੈਗੀ ਹੈ ਇਹਦੇ ਵਿੱਚ ਹੋਰ ਪਲੇਅਰਸ ਜਿਹੜੇ ਹੈਗੇ ਹੈ ਹੀ ਇਜ਼ ਨਾਟ ਦੀ ਬਲਕ ਜਿਸ ਤਰ੍ਹਾਂ ਹੁੰਦਾ ਨਾ ਕੜੀਆਂ ਅਡਡ ਕੜੀਆਂ ਇਹਦੇ ਵਿੱਚ ਜਿਹੜਾ ਹੋਰ ਖਲਾਸਾ ਜਦੋਂ ਇਹਦੇ ਦਸੇ ਮਤਲਬ ਜਿਹੜੇ ਬੰਦੇ ਹੈਗੇ ਨੇ ਅਸੀਂ ਉਹਨਾਂ ਨੂੰ ਫੜਾਂਗੇ ਉਸ ਤੋਂ ਵੱਡੀ ਪਿਕਚਰ ਕਲੀਅਰ ਹੋਏਗੀ ਠੀਕ ਹੈ ਸਰ ਥੈਂਕ ਯੂ ਜੀ